ਇਸ ਵਕਤ ਦੀ ਵੱਡੀ ਖਬਰ ਚੰਡੀਗੜ੍ਹ ਸ਼ਹਿਰ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅੱਜ ਚੰਡੀਗੜ੍ਹ ਨੂੰ ਆਪਣਾ ਨਵਾਂ ਮੇਅਰ ਮਿਲੇਗਾ। ਮੇਅਰ, ਇਸ ਦੇ ਨਾਲ ਹੀ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੀ ਵੀ ਅੱਜ ਚੋਣ ਜਿਹੜੀ ਹੈ ਹੋਣ ਜਾ ਰਹੀ ਹੈ। ਲੰਮੇ ਸਮੇਂ ਤੋਂ ਹੀ ਇਸ ਚੋਣ ਨੂੰ ਲੈ ਕੇ ਚਰਚਾਵਾਂ ਜਿਹੜੀਆਂ ਨੇ ਦੇਖਣ ਨੂੰ ਮਿਲ ਰਹੀਆਂ ਸੀ ਤੇ ਹੁਣ ਇਹ ਚੋਣ ਜਿਹੜੀ ਹੈ ਅੱਜ ਕਰਵਾਈ ਜਾਣੀ ਹੈ। ਤਾਂ ਥੋੜੇ ਹੀ ਸਮੇਂ ਦੇ ਵਿੱਚ ਜਿਹੜੇ ਕੌਂਸਲਰ ਨੇ ਉਹਨਾਂ ਦੇ ਵੱਲੋਂ VOTING ਸ਼ੁਰੂ ਕਰ ਦਿੱਤੀ ਜਾਏਗੀ ਤੇ ਆਪਣਾ ਮੇਅਰ ਜਿਹੜਾ ਹੈ, ਚੰਡੀਗੜ੍ਹ ਸ਼ਹਿਰ ਦਾ ਨਵਾਂ ਮੇਅਰ ਜਿਹੜਾ ਹੈ ਉਹ ਕੌਂਸਲਰਾਂ ਦੇ ਵੱਲੋਂ ਚੁਣ ਲਿੱਤਾ ਜਾਏਗਾ। ਤਾਂ ਦੱਸ ਦਈਏ ਕਿ ਤਿੰਨ ਪਾਰਟੀਆਂ ਜਿਹੜੀਆਂ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਰੀਆਂ ਨੇ, ਜਿਸ ਦੇ ਵਿੱਚ ਆਮ ਆਦਮੀ ਪਾਰਟੀ, ਭਾਜਪਾ, ਇਸ ਦੇ ਨਾਲ ਹੀ ਕਾਂਗਰਸ ਵੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਤਾਂ ਥੋੜੇ ਹੀ ਸਮੇਂ ਦੇ ਵਿੱਚ VOTING ਜਿਹੜੀ ਹੈ ਸ਼ੁਰੂ ਹੋਣ ਜਾ ਰਹੀ ਹੈ ਤੇ ਇਸ ਵਾਰ ਕੁਝ ਵੱਖਰਾ ਜਿਹੜਾ ਹੈ ਦੇਖਣ ਨੂੰ ਮਿਲੇਗਾ। ਗੁਪਤ ਤਰੀਕੇ ਦੇ ਨਾਲ VOTING ਜਿਹੜੀ ਹੈ ਨਹੀਂ ਹੋਵੇਗੀ, ਬਲਕਿ ਹੱਥ ਖੜੇ ਕਰਕੇ ਇਹ ਕੌਂਸਲਰ ਜਿਹੜੇ ਨੇ ਉਹਨਾਂ ਦੇ ਵੱਲੋਂ ਦੱਸਿਆ ਜਾਏਗਾ ਕਿ ਕਿਹੜੇ ਉਮੀਦਵਾਰ ਨੂੰ ਉਹਨਾਂ ਦੇ ਵੱਲੋਂ ਚੁਣਿਆ ਜਾ ਰਿਹਾ। ਤਾਂ ਚੋਣ ਪ੍ਰਕਿਰਿਆ ਦੇ ਵਿੱਚ ਇਹ ਵੱਡਾ ਬਦਲਾਅ ਜਿਹੜਾ ਹੈ ਇਸ ਵਾਰ ਦੇਖਣ ਨੂੰ ਮਿਲੇਗਾ। ਤਾਂ ਚੰਡੀਗੜ੍ਹ ਨੂੰ ਅੱਜ ਨਵਾਂ ਮੇਅਰ ਮਿਲਣਾ ਹੈ। ਇਸ ਦੇ ਨਾਲ ਹੀ ਡਿਪਟੀ ਤੇ ਸੀਨੀਅਰ ਡਿਪਟੀ ਮੇਅਰ ਵੀ ਜਿਹੜੇ ਨੇ ਉਹ ਵੀ ਚੰਡੀਗੜ੍ਹ ਸ਼ਹਿਰ ਨੂੰ ਅੱਜ ਮਿਲ ਜਾਣਗੇ। ਦੱਸ ਦਈਏ ਕਿ ਉਮੀਦਵਾਰ ਜਿਹੜੇ ਨੇ ਉਹਨਾਂ ਦੇ ਵੱਲੋਂ ਆਪਣੀ ਦਾਅਵੇਦਾਰੀ ਠੋਕੀ ਗਈ ਹੈ ਤੇ ਚੋਣ ਪ੍ਰਕਿਰਿਆ ਦੇ ਵਿੱਚ ਇਸ ਵਕਤ ਵੱਡਾ ਬਦਲਾਅ ਜਿਹੜਾ ਦੇਖਣ ਨੂੰ ਮਿਲੇਗਾ। ਹੱਥ ਖੜੇ ਕਰਕੇ ਸਿੱਧੇ ਕੌਂਸਲਰ ਜਿਹੜੇ ਨੇ ਉਹਨਾਂ ਦੇ ਵੱਲੋਂ ਚੋਣ ਕਰੀ ਜਾਏਗੀ ਤੇ ਦਾਅਵਾ ਕੀਤਾ ਜਾ ਰਿਹਾ, ਤਿੰਨੇ ਪਾਰਟੀਆਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਇਸ ਵਾਰ ਉਹੀ ਚੋਣ ਲੜਨਗੇ। ਤਾਂ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਪ੍ਰਬੰਧ ਜਿਹੜੇ ਨੇ ਉਹਨਾਂ ਨੂੰ ਹੋਰ ਜ਼ਿਆਦਾ ਪੁਖਤਾ ਜਿਹੜਾ ਕੀਤਾ ਜਾਏਗਾ। ਜੋ ਵੀ ਨਵੇਂ ਮੇਅਰ ਬਣਨਗੇ ਚੰਡੀਗੜ੍ਹ ਦੇ ਵਿੱਚ, ਉਹਨਾਂ ਦੇ ਵੱਲੋਂ ਜਿਹੜੇ ਵੀ ਪ੍ਰਬੰਧ ਨੇ ਹੋਰ ਪੁਖਤਾ ਕੀਤੇ ਜਾਣਗੇ ਤੇ ਕਾਰਵਾਈ ਜਿਹੜੀ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤੀ ਜਾਏਗੀ। ਪਿਛਲੀ ਵਾਰ ਦੀ ਜੇਕਰ ਗੱਲ ਕੀਤੀ ਜਾਏ ਤਾਂ ਵੱਡੇ ਪੱਧਰ ਤੇ ਸਵਾਲ ਜਿਹੜੇ ਨੇ ਖੜੇ ਹੁੰਦੇ ਨਜ਼ਰ ਆ ਰਹੇ ਸੀ ਕਿ ਚੋਣ ਪ੍ਰਕਿਰਿਆ ਦੇ ਵਿੱਚ ਝੋਲ ਰੱਖਿਆ ਗਿਆ ਹੈ, ਝੋਲ ਹੋਇਆ ਹੈ ਤੇ ਇਸ ਵਾਰ ਅਜਿਹਾ ਕੁਝ ਨਾ ਹੋਵੇ, ਇਸ ਦੇ ਚਲਦਿਆਂ ਹੀ ਸਿੱਧੇ ਤੌਰ ਤੇ ਕੌਂਸਲਰ ਜਿਹੜੇ ਨੇ ਹੱਥ ਖੜੇ ਕਰਕੇ ਉਹਨਾਂ ਦੇ ਵੱਲੋਂ ਆਪਣੇ ਉਮੀਦਵਾਰ ਦੀ ਚੋਣ ਕੀਤੀ ਜਾਣੀ ਹੈ ਤੇ 29ਵਾਂ ਮੇਅਰ ਜਿਹੜਾ ਇਸ ਵਾਰ ਚੁਣਿਆ ਜਾਏਗਾ। ਦੱਸ ਦਈਏ ਕਿ 1996 ਦੇ ਵਿੱਚ, 1996 ਤੋਂ ਹੀ ਗੁਪਤ ਵੋਟ ਪ੍ਰਣਾਲੀ ਜਿਹੜੀ ਹੈ ਚਲਦੀ ਆ ਰਹੀ ਹੈ ਤੇ ਇਸ ਵਾਰ ਬਦਲਾਅ ਜਿਹੜਾ ਦੇਖਣ ਨੂੰ ਮਿਲੇਗਾ। ਤੇ ਉਮੀਦਵਾਰਾਂ ਦੀ ਜੇਕਰ ਗੱਲ ਕੀਤੀ ਜਾਏ ਤਾਂ ਜਿਹੜੇ ਡਿਪਟੀ ਮੇਅਰ ਨੇ ਜਸਮਨਪ੍ਰੀਤ ਸਿੰਘ ਭਾਜਪਾ ਤੋਂ ਉਮੀਦਵਾਰ ਨੇ, ਮੁਨੱਵਰ ਖਾਨ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ। ਤੇ ਗੱਲ ਕੀਤੀ ਜਾਏ ਤਾਂ ਜਿਹੜੇ ਸਚਿਨ ਗਾਲਿਬ ਨੇ, ਗੱਲ ਕਰ ਲਈਏ ਤਾਂ ਕਾਂਗਰਸ ਤੋਂ ਉਮੀਦਵਾਰ ਡਿਪਟੀ ਮੇਅਰ ਦੇ ਲਈ ਦੇਖੇ ਜਾ ਸਕਦੇ ਨੇ। ਮੇਅਰ ਦੀ ਜੇਕਰ ਗੱਲ ਕੀਤੀ ਜਾਏ ਤਾਂ ਸੌਰਵ ਜੋਸ਼ੀ ਜੋ ਕਿ ਭਾਜਪਾ ਤੋਂ ਨੇ, ਯੋਗੇਸ਼ ਢੀਂਗਰਾ ਆਮ ਆਦਮੀ ਪਾਰਟੀ ਤੋਂ ਨੇ, ਇਸ ਦੇ ਨਾਲ ਹੀ ਗੁਰਪ੍ਰੀਤ ਗਾਬੀ ਜਿਹੜੇ ਨੇ ਕਾਂਗਰਸ ਤੋਂ ਉਮੀਦਵਾਰ ਦੇ ਵਜੋਂ ਸਾਹਮਣੇ ਆਏ ਨੇ। ਗੱਲ ਕੀਤੀ ਜਾਏ ਤਾਂ ਬੀਜੇਪੀ ਜਿਹੜੀ ਹੈ ਹੋ ਸਕਦਾ ਹੈ ਕਿ ਤਿੰਨਾਂ ਸੀਟਾਂ ਦੇ ਉੱਪਰ ਜਿੱਤ ਜਾਏ, ਕਿਉਂਕਿ ਆਮ ਆਦਮੀ ਪਾਰਟੀ ਇਸ ਦੇ ਨਾਲ ਹੀ ਕਾਂਗਰਸ ਦੇ ਕੋਲ ਕਾਫੀ ਘੱਟ ਵੋਟਰਸ ਜਿਹੜੇ ਨੇ ਆਪਣੇ ਕਹਿ ਲਈਏ ਕਿ ਕਾਫੀ ਘੱਟ ਵੋਟਰਸ ਨੇ ਤੇ ਜੇਕਰ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੁੰਦਾ ਹੈ ਤਾਂ ਕੁਝ ਨਾ ਕੁਝ ਗੱਲ ਜਿਹੜੀ ਹੈ ਜ਼ਰੂਰ ਹੀ ਬਣ ਸਕਦੀ ਹੈ। 2021 ਦੇ ਵਿੱਚ ਚੁਣੇ ਗਏ ਜਿਹੜੇ ਕੌਂਸਲਰ ਨੇ, ਉਹਨਾਂ ਦੇ ਵੱਲੋਂ ਹੀ ਮੇਅਰ ਦੀ ਚੋਣ ਕੀਤੀ ਜਾਏਗੀ ਤੇ ਇਸ ਦੇ ਮਗਰੋਂ ਹੁਣ ਜਿਹੜੀ ਚੋਣ ਹੋਏਗੀ, ਉਸ ਦੇ ਵਿੱਚ ਨਵੇਂ ਕੌਂਸਲਰ ਜਿਹੜੇ ਨੇ ਉਹ ਆਪਣੇ ਮੇਅਰ ਚੁਣਦੇ ਹੋਏ ਨਜ਼ਰ ਆਣਗੇ। ਫਿਲਹਾਲ ਦੀ ਘੜੀ ਦੇ ਵਿੱਚ ਦੇਖ ਸਕਦੇ ਹਾਂ ਕਿ ਥੋੜੇ ਹੀ ਸਮੇਂ ਦੇ ਵਿੱਚ VOTING ਜਿਹੜੀ ਹੈ ਬਸ ਸ਼ੁਰੂ ਹੋਣ ਜਾ ਰਹੀ ਹੈ। ਕੀ ਕੁਝ ਹੁੰਦਾ ਹੈ VOTING ਤੋਂ ਪਹਿਲਾਂ, ਕਿ ਆਮ ਆਦਮੀ ਪਾਰਟੀ ਦਾ ਇਸ ਦੇ ਨਾਲ ਹੀ ਕਾਂਗਰਸ ਦਾ ਗੱਠਜੋੜ ਹੁੰਦਾ ਹੈ ਜਾਂ ਫਿਰ ਨਹੀਂ, ਇਹ ਤਮਾਮ ਜਾਣਕਾਰੀ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹੋਵਾਂਗੇ। ਪਰ ਫਿਲਹਾਲ ਦੀ ਘੜੀ ਦੇ ਵਿੱਚ ਦੇਖ ਸਕਦੇ ਹਾਂ ਕਿ ਉਮੀਦਵਾਰ ਜਿਹੜੇ ਨੇ ਤਿਆਰ ਨੇ ਤੇ ਉਹਨਾਂ ਦੇ ਵੱਲੋਂ ਦਾਅਵੇਦਾਰੀ ਠੋਕੀ ਗਈ ਹੈ। ਕਿਹੜੇ ਕੌਂਸਲਰ ਦੇ ਵੱਲੋਂ ਕਿਸ ਨੂੰ ਵੋਟ ਪਾਈ ਜਾਏਗੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ।